ਇੱਕ ਵਾਰੀ ਸਾਤੋਂ ਬਿੱਲ ਨਾ ਭਰਿਆ ਗਿਆ। ਪੈਸਿਆਂ ਦੀ ਤੰਗੀ ਸੀ ਤੇ ਬਿੱਲ ਨਾ ਭਰਨ ਕਰਕੇ ਬਿਜਲੀ ਵਾਲੇ ਸਾਡੇ ਮੀਟਰ ਚੋਂ ਤਾਰ ਕੱਟ ਗਏ। ਸ਼ਾਮ ਦਾ ਟਾਈਮ ਸੀ ਤੇ ਘਰੇ ਹਨੇਰਾ ਹੋਇਆ ਪਿਆ ਸੀ, ਪਰ ਮੇਰੀ ਮਾਂ ਹਮੇਸ਼ਾ ਜੋਤ ਲਾਉਂਦੀ ਹੁੰਦੀ ਸੀ ਤੇ ਹੁਣ ਵੀ ਲਾਉਂਦੀ ਆ। ਤੇ ਰੋਜ਼ ਦੀ ਤਰ੍ਹਾਂ ਜਦੋਂ ਮਾਂ ਜੋਤ ਲਾਉਣ ਲੱਗੀ ਤਾਂ ਮੈਂ ਕਿਹਾ, "ਮਾਂ, ਤੂੰ ਜੋਤਾਂ ਲਾਉਂਦੀ ਰਹਿਨੀ ਆ, ਆਪਣੇ ਘਰੇ ਤਾਂ ਹਨੇਰਾ ਹੋਇਆ ਪਿਆ, ਕੀ ਤੇਰੀਆਂ ਜੋਤਾਂ ਲਾਉਣ ਦਾ ਫਾਇਦਾ ਹੋਇਆ?" ਤਾਂ ਮਾਂ ਨੇ ਕਿਹਾ, "ਕੋਈ ਗੱਲ ਨਹੀਂ ਪੁੱਤ, ਇਹੀ ਜੋਤਾਂ ਕਿਸੇ ਦਿਨ ਆਪਣੀ ਜ਼ਿੰਦਗੀ 'ਚ ਚਾਨਣ ਕਰ ਦੇਣਗੀਆਂ।" ਤੇ ਉਹ ਦਿਨ ਤੇ ਅੱਜ ਦਾ ਦਿਨ। ਕਦੇ ਏਅਰਪੋਰਟ ਤੇ ਜਾ ਕੇ ਜਹਾਜ਼ ਦੇਖਣਾ ਬਹੁਤ ਵੱਡੀ ਗੱਲ ਸੀ। ਮਨ 'ਚ ਐਂ ਹੁੰਦਾ ਸੀ ਵੀ ਯਾਰ, ਕੋਈ ਰਿਸ਼ਤੇਦਾਰ ਜਾਂ ਕੋਈ ਭੈਣ ਭਾਈ ਏਅਰਪੋਰਟ ਤੇ ਸਾਨੂੰ ਨਾਲ ਲੈ ਜੇ, ਅਸੀਂ ਜਹਾਜ਼ ਹੀ ਦੇਖ ਲਾਂਗੇ। ਅੱਜ ਰੱਬ ਨੇ ਅਮਰੀਕਾ ਵਾਲੇ ਕਰਤੇ, ਇੰਗਲੈਂਡ ਵਾਲੇ ਕਰਤੇ, ਕੈਨੇਡਾ ਵਾਲੇ ਕਰਤੇ। ਅੱਜ ਮਾਂ ਦਾ ਵਿਸ਼ਵਾਸ ਜਿੱਤ ਗਿਆ। ਸੱਚੇ ਦਿਲੋਂ ਮੰਗੀਆਂ ਹੋਈਆਂ ਦੁਆਵਾਂ ਜ਼ਰੂਰ ਮਨਜ਼ੂਰ ਹੁੰਦੀਆਂ ਹਨ, ਪਰ ਰੱਬ ਸਿਦਕ ਤੇ ਸਬਰ ਜ਼ਰੂਰ ਪਰਖਦਾ। ਕਹਿੰਦੇ ਆ, ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ। ਇਹ ਕਹਾਣੀ ਕੋਈ ਕਹਾਣੀ ਨਹੀਂ, ਇਹ ਮੇਰੀ ਜ਼ਿੰਦਗੀ ਦਾ ਸੱਚ ਹੈ। ਹੋਰ ਪਤਾ ਨਹੀਂ ਕਿੰਨੀਆਂ ਸਬਰ ਤੇ ਸਿਦਕ ਵਾਲੀਆਂ ਮਾਵਾਂ ਦੀ ਜ਼ਿੰਦਗੀ ਦਾ ਸੱਚ ਹੈ।